ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ 'ਤੇ ਬੈਠੇ ਆ ਜੀ, ਮੌਸਮ ਵਾਲੇ ਨੇ ਕੰਮ ਕਰਿਆ ਵਾ ਜਮਾਂ ਹੀ ਖਰਾਬ। ਵੀ ਕੱਲ੍ਹ ਵੀ ਦੇਖਿਆ ਸਵੇਰ ਟਾਈਮ ਤੁਸੀਂ ਵੀਡੀਓ ਦੇ ਵਿੱਚ ਮੀਂਹ ਪੈਣ ਲੱਗ ਗਿਆ ਤਾ। ਚਲੋ ਬਚਾਓ ਹੋ ਗਿਆ, ਫਿਰ ਵੀ ਪਤਾ ਨਹੀਂ ਡਰਾਉਂਦਾ ਹੀ ਹੈ, ਪਤਾ ਨਹੀਂ ਕਿਆ ਗੱਲਬਾਤ ਆ, ਪਰ ਡਰਾਉਂਦਾ ਵੀ ਕਿਆ, ਕਈ ਪਾਸੇ ਬਹੁਤ ਨੁਕਸਾਨ ਹੋ ਗਿਆ ਜਿੱਥੇ ਅਹਿਣਾਰ ਪੈ ਕੇ ਕਣਕ ਜਮਾਂ ਹੀ ਬਰਬਾਦ ਕਰਤੀਆਂ। ਵੀ ਇਹ ਤਾਂ ਹੁਣ ਡਰਾਉਣੇ ਵਾਲਾ ਨਹੀਂ, ਸਾਡੇ ਇਲਾਕੇ ਚਲੋ ਥੋੜ੍ਹਾ ਜਿਹਾ ਹੈ ਬਚਾਓ ਮੀਂਹ ਪੈ ਲੈਣ ਕਰਕੇ। ਹੁਣ ਕੱਲ੍ਹ ਦੀ ਵਢਾਈ ਚੱਲੀ ਵੀ ਹੈ, ਅੱਜ ਸਮਝ ਲਓ ਵੀ ਇੱਕੀ ਤਰੀਕ ਹੋ ਗਈ, ਵੀਹ ਤਰੀਕ ਤੱਕ ਮੀਂਹ ਦੱਸਿਆ ਵਾ ਤਾਂ। ਆ ਹੁਣ ਬੱਦਲ ਪੂਰਾ ਚੜ੍ਹਿਆ ਵਾ ਜਿੰਨਾ ਕਹਿ ਲਓ ਤੁਸੀਂ ਵੀ। ਸਵੇਰੋਂ ਮੌਸਮ ਬਹੁਤ ਵਧੀਆ ਤਾਂ ਸਾਰੀ ਰਾਤ ਸਾਫ਼ ਰਿਹਾ। ਸਵੇਰੋਂ ਵੀ ਐਂ ਤਾਂ ਵੀ ਚਲੋ ਵੀਹ ਤਰੀਕ ਤੱਕ ਦੱਸਿਆ ਹੋਇਆ ਵੀ ਹੁਣ ਨਹੀਂ ਸ਼ਾਇਦ ਆਉਂਦਾ ਹੈਗਾ ਇਹ। ਸਵੇਰ ਦੇ ਬਹੁਤ ਕੰਮ ਦੀਆਂ ਮਸ਼ੀਨਾਂ ਚੱਲਦੀਆਂ, ਥ੍ਰੈਸ਼ਰ ਵੀ ਚੱਲ ਪਿਆ ਅੱਜ ਸਮਕਾਂ, ਭਈਏ ਵਢਾਈ ਵੀ ਲੱਗੇ ਵੇ ਕਰਨ। ਵੀ ਚਲੋ ਆਪਾਂ ਨੇ ਵੀ ਕੰਮ ਕੱਲ੍ਹ ਆਪਣੀ ਵੱਢ ਹੋ ਗਈ ਦੀ ਕਣਕ, ਉਹਤੇ ਬਾਅਦ ਘਰਾਂ ਤਾਰਤੀ। ਸਵੇਰ ਦੇ ਢੋਲ ਢੂਲ ਸਾਰੇ ਖਾਲੀ ਕਰਕੇ ਐਨ ਧੋ ਕੇ ਸੁੱਕਣੇ ਪਾਏ ਵੇ ਤੇ ਧੁੱਪਾਂ ਬਹੁਤ ਕੰਮ ਦੀ ਨਿਕਲੀ ਵੀ ਦੀ। ਵੀ ਆਹ ਹੁਣ ਦੋ ਕੁ ਵਜੇ ਤੇ ਬੱਦਲ ਬਹੁਤ ਚੜ੍ਹਿਆ ਜੀ, ਹੁਣ ਬੱਦਲ ਗੜਕਦਾ ਪੂਰਾ ਐਨ। ਉਧਰ ਭਈਆਂ ਨੇ ਆਉਣਾ ਬੰਨਣ ਵਾਸਤੇ ਆਪਣੇ, ਆਪਾਂ ਬੈਠੇ ਆ ਮੋਟਰ ਪਰ, ਭਈਆਂ ਨੂੰ ਉਡੀਕਦੇ ਆ। ਇੱਥੇ ਕਿਸੇ ਨਾਲ ਕੀਲਾ ਵੱਢਿਆ ਉਹ ਬੰਨ੍ਹਦੇ ਹਲੇ। ਉਹਦੇ ਬਾਅਦ ਆਪਣੀਆਂ ਖੱਤੀ ਬੰਨ੍ਹ ਕੇ ਫਿਰ ਜੱਗੇ ਨੇ ਪੰਜ ਕੁ ਵਜੇ ਦਾ ਟਾਈਮ ਦਿੱਤਾ ਹੋਇਆ, ਪੰਜ ਕੁ ਵਜੇ ਬਾਅਦ ਆਪਣੀ ਖੱਤੀ ਕੱਢ ਕੇ ਫਿਰ ਉਹ ਕੀਲਾ ਕੱਢੂਗਾ ਬਾਈ ਦਾ। ਪਰ ਲੱਗਦਾ ਨਹੀਂ ਹੈਗਾ ਜਿਹੜੇ ਹਿਸਾਬ ਨਾਲ ਬੱਦਲ ਬੋਲਦਾ ਵੀ ਕੱਢਣ ਦੇ ਦੂਗਾ ਇਹ ਅੱਜ ਵੀ। ਜੇ ਉਹੀ ਚਾਰ ਕਿਣੀਆਂ ਪੈ ਕੇ ਜਿੱਕਣਾ ਹੁਣ ਪਈ ਆ, ਫਿਰ ਇੰਨੇ ਸਲਾਬ ਜੀ ਫੜ ਲੈਂਦੀ ਆ ਵੀ ਥ੍ਰੈਸ਼ਰ ਦਾ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਾਕੀ ਦੇਖਦੇ ਆ ਹੁਣ ਕਿਆ ਕਰਦਾ। ਚੜ੍ਹਿਆ ਵਾ ਬੱਦਲ ਇੱਧਰ ਤੇ ਹੀ ਆ ਜਿੱਧਰ ਤੇ ਮੀਂਹ ਪੈਂਦਾ ਸਾਡੇ, ਜਿਹੜਾ ਸਾਡੇ ਛਿਪਦੇ ਕਿੰਨੀ ਤੇ ਬੱਦਲ ਚੜ੍ਹ ਜਾਂਦਾ ਨਾ, ਫਿਰ ਉਹ ਉੱਧਰ ਤੇ ਮੀਂਹ ਪੈਂਦਾ ਹੀ ਪੈਂਦਾ। ਵੀ ਚਲੋ ਅੱਜ ਇੱਕ ਦੋ ਕੰਮ ਹੋਰ ਤੇ ਇੱਕ ਚੌਲ ਜੇ ਕਟਾ ਕੇ ਲਿਆਉਣੇ ਤੇ ਆਪਾਂ ਨੇ ਧਾਨ ਜਿਹੜੇ ਕਟਾਉਣੇ ਤੇ ਉਹ ਇੱਥੇ ਆਪਣੇ ਪਿੰਡੇ ਕੱਟ ਤੇ ਕੁੱਟਦੇ ਹੁੰਦੇ ਤੇ ਉਹਨਾਂ ਨੇ ਮਸ਼ੀਨ ਬੰਦੇ ਕਰਤੀ, ਕਹਿੰਦੇ ਉਹਦੇ ਕੋਈ ਬਚਦਾ ਨਹੀਂ ਹੈਗਾ। ਜਿਹੜਾ ਆਪਾਂ ਤੁਹਾਨੂੰ ਸੈਲਰ ਲੱਗਿਆ ਵਾ ਦਿਖਾ ਤੋਰੇ ਆਪਣੇ ਪਿੰਡ। ਚਲੋ ਚੱਕੀ ਦਾ ਕੰਮ ਆਟੇ ਦਾ ਵਧੀਆ ਚੱਲਦਾ ਉਹਨਾਂ ਦਾ, ਕੋਲੂ ਕੂਲੂ ਦਾ। ਚੌਲਾਂ ਤੇ ਪਤਾ ਨਹੀਂ ਥੋੜ੍ਹਾ ਜਿਹਾ ਕਾਹਤੇ ਮਾਂਜਾ ਮੋੜ ਗਏ। ਇਹ ਚਮਕੌਰ ਸਾਹਿਬ ਕਟਾ ਕੇ ਲਿਆਏ ਫਿਰ ਆਪਾਂ ਉੱਥੇ ਬਹੁਤ ਤਕੜਾ ਕੰਮ ਹੈ, ਪ੍ਰੋਸੈਸ ਚੱਲਦਾ ਉਹਨਾਂ ਦਾ। ਆਪਾਂ ਜਿਹੜੀ ਖਲ ਲੈ ਕੇ ਆਉਂਦੇ ਤਾਂ ਖਲ ਵੀ ਉਹਨਾਂ ਤੇ ਲੈ ਕੇ ਆਉਂਦੇ, ਉਹ ਵੜੇਵੇਂ ਆਪਣੇ ਲਿਆ ਕੇ ਖਲ ਬਣਾਉਂਦੇ ਆ। ਬਹੁਤ ਵਧੀਆ ਖਲ, ਇੱਕ ਨੰਬਰ ਖਲ ਹੈ, ਜਾਣੀ ਹੈ ਤਾਂ ਦੂਈ ਨਾਲ ਸੌ ਕੁ ਰੁਪਏ ਮਹਿੰਗੀ, ਪਰ ਉਹ ਕੁਆਂਟਲ ਵਿੱਚ ਤੇ ਡੇਢ ਕਿੱਲੋ ਕਿੱਲੋ ਡੇਢ ਕਿੱਲੋ ਤੇਲ ਕੱਢਦੇ, ਬਾਕੀ ਵਿੱਚੇ ਹੁੰਦਾ ਸਾਰਾ ਹੀ। ਵੀ ਉੱਥੇ ਚੌਲ ਚੂਲ ਕਟਾ ਕੇ ਲਏ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਉੱਥੇ ਸ਼ੈਲਰ ਦਾ ਬਹੁਤ ਵਧੀਆ ਸਿਸਟਮ ਬਣਾਇਆ ਉਹਨਾਂ ਨੇ ਵੀ। ਬਾਕੀ ਦੇਖਦੇ ਜੀ ਹੁਣ ਭਈਆਂ ਨੂੰ ਆਪਾਂ ਉਡੀਕਦੇ ਆ, ਮੋਟਰ ਬੈਠੇ ਆ, ਦੇਖਦੇ ਜੇ ਅੱਧੇ ਘੰਟੇ ਤੱਕ ਆ ਗਏ ਤਾਂ ਬੰਨ੍ਹ ਦੇਣਗੇ, ਜੱਗਾ ਆ ਗਿਆ ਤਾਂ ਨਿਕਲ ਜੂਗੀ। ਬਾਕੀ ਜੇ ਮੀਂਹ ਆ ਗਿਆ ਫਿਰ ਤਾਂ ਸਾਰਾ ਕੋਈ ਕੰਮ ਠੱਪੇ ਆ। ਵੀ ਚਲੋ ਜਦ ਤੱਕ ਵੱਢਦੇ ਆ ਬਰਸੀਨ, ਬਰਸੀਨ ਦਾ ਨਿਬੇੜ ਦਿੰਦੇ ਕੰਮ। ਮੈਨੂੰ ਲੱਗਦੀ ਜੱਗਾ ਵੀ ਪੰਜ ਕਹਿੰਦਾ, ਖਨੀ ਛੇ ਵਜਾ ਦੇਣੇ ਆ, ਕਿਉਂ ਜਿੱਥੇ ਮਸ਼ੀਨਰੀ ਇੱਕ ਵਾਰ ਚੱਲ ਪੈਂਦੀ, ਸਵੇਰੋਂ ਦਸ ਵਜੇ ਕਹਿੰਦਾ ਜਾਣੇ ਨੂੰ, ਚਾਰ ਪੰਜ ਕਿੱਲੇ ਤੋਂ ਉਹ ਕੱਢਣ ਨੂੰ।
ਇੱਕ ਹੁਣ ਜਿਹੜੀ ਬੂਟੇ ਹੈ ਕਣਕ ਬੂਟਿਆਂ ਵਾਲੀ ਜੀ ਕੱਢਣ ਵਾਲੀ ਜਿਹੜੀ ਹੈਗੀ ਹੈ, ਇਹ ਕਣਕ ਨਰਮ ਹੈ, ਕਿਉਂ ਉਹ ਸੁੱਕਦੀ ਨਹੀਂ ਹੈਗੀ। ਹੁਣ ਆਪਣੇ ਆਹ ਰੜੇ ਦੇ ਵਿੱਚ ਪਈ ਹੈ, ਇਹ ਵੀ ਥੱਲੇ ਤੇ ਜਾਂ ਚੱਕਦੇ ਥੱਲੇ ਹਲੇ ਸਲਾਬ ਹੈ, ਨਾਲੇ ਆਪਾਂ ਨੇ ਫੋਲਤੀ ਇੱਕ ਦੋ ਵਾਰ ਵੀ ਉਹਦੇ ਕਰਕੇ ਥੋੜ੍ਹਾ ਜਿਹਾ ਫਿਰ ਔਖਾ ਹੋ ਜਾਂਦਾ। ਦੇਖਿਆ ਤਾਂ ਟਰੈਕਟਰ ਬੰਦ ਹੋਣ ਨੂੰ ਚਲੀ ਜਾਂਦਾ, ਵੀ ਐਕਣੇ ਅੱਗ ਲੱਗਦੀ ਹੈ ਵਿੱਚ ਥ੍ਰੈਸ਼ਰ ਚੱਲਦਾ ਤਾਂ ਆਪਣੇ ਥ੍ਰੈਸ਼ਰ ਚੱਲਦੇ ਚੱਲਦੇ ਨੇ ਗੂੜਾ 'ਚ ਕੱਢ ਕੇ ਮਾਰਿਆ, ਗਰੇ ਪਰ ਅੱਗ ਕੱਢ ਕੇ ਮਾਰੀ, ਵੀ ਐਕਣੇ ਫਰਕ ਪੈਂਦਾ। ਦੇਖੋ ਬੱਦਲ ਬੋਲਦਾ, ਤੁਹਾਨੂੰ ਦਿਖਾਉਂਦੇ, ਬਾਕੀ ਦੂਏ ਕੈਮਰੇ ਗੱਲ ਦਿਖਾਉਂਦੇ ਜੀ, ਵੀ ਜਿਹੜੇ ਕਾਰੋਬਾਰ ਚੱਲਦੇ ਆਪਾਂ ਦਿਖਾਉਂਦੇ ਤੁਹਾਨੂੰ ਸਾਰੇ। ਆਹ ਦੇਖੋ ਜੀ, ਆਹ ਬੱਦਲ ਫੁੱਲ ਬਣਿਆ ਵਾ। ਆਹ ਬੱਦਲ ਜਿਹੜੀ ਚੜੀ ਆ ਘਟਾ ਇੱਧਰ ਦੇ, ਆਹ ਬੱਦਲ ਹੁਣ ਬੋਲਣ ਲੱਗਿਆ ਵਾ ਪੂਰਾ ਵੀ ਇੱਧਰ ਵਾਲਾ ਮੀਂਹ ਸਾਡੇ ਪੈ ਵੀ ਜਾਂਦਾ। ਇਹਨਾਂ 'ਚ ਹੁਣ ਚਾਰ ਕਿਣੀਆਂ ਪਾਤੀਆਂ, ਇੰਨੇ 'ਚ ਸਲਾਬ ਜਿਹੀ ਹੋ ਜਾਣੀ, ਪਰ ਆਏ ਨਹੀਂ ਇੱਕ ਬੱਦਲ ਥੋੜਾ ਹੋਵੇ, ਬੱਦਲ ਹੈ ਉਹ ਬਹੁਤ ਆ ਸਾਰੇ ਪਾਸੇ। ਆਹ ਦੇਖੋ ਆਵਾਜ਼ ਆਉਂਦੀ ਹੈ ਵੀ ਨਾ ਹੁਣ ਚੰਦ ਚਾੜ ਦੇਣਾ ਕੋਈ ਨਾ ਕੋਈ। ਹਵਾ ਬੰਦ ਹੋ ਗਈ ਨਾ ਜੀ, ਹਵਾ ਸਵੇਰ ਦੇ ਦੱਖਣ 'ਚ ਤਾਂ ਸਾਹ ਪਹਿਲਾਂ ਹੈਗਾ ਤਾਂ ਹੁਣ ਜਮਾਂ ਹੀ ਬੰਦ ਹੈ, ਪੱਤਾ ਵੀ ਨਹੀਂ ਹਿੱਲਦਾ ਹੈਗਾ। ਜਦ ਹਵਾ ਬੰਦ ਹੋ ਜਾਂਦੀ ਹੈ ਜਦੇ ਬੱਦਲ ਚੜ੍ਹਿਆ ਹੁੰਦਾ, ਬਸ ਇਹ ਨਿਸ਼ਾਨੀ ਹਵਾ ਬੰਦ ਹੋਣ ਦਾ ਫਰਕ ਹੈ ਬਸ। ਦੇਖੋ ਕਿਆ ਬਣਦਾ। ਬੰਨੇ ਤੇ ਨਾ ਪਵੇ, ਜੇ ਪੈਣਾ ਤਾਂ ਪਹਿਲਾਂ ਹੀ ਪਹਿਲਾਂ ਭਾਈ, ਨਹੀਂ ਤਾਂ ਫਿਰ ਭਰੀਆਂ ਦਾ ਫੋਲ ਫਲਾਈ ਕਰਨੀ ਬਹੁਤ ਔਖੀ ਹੈ। ਆਹੀ ਖੱਤੀ ਕਰ ਗਈ ਕੱਲ੍ਹ ਆਪਣਾ ਉਧਰ ਵਾਲਾ ਵਧੀਆ ਵੱਢ ਹੋ ਗਿਆ, ਉੱਥੇ ਬੂਟਿਆਂ ਵਾਲੀ ਵਧੀਆ ਨਿਕਲ ਗਈ ਤੀ। ਬਾਈ ਪੱਖੇ ਨਾਲ ਨਜ਼ਾਰਾ ਬੰਨਿਆ ਹੋਇਆ, ਦੋ ਪਾਵਰ ਦੀ ਮੋਟਰ ਲੱਗੀ ਹੋਈ ਆ। ਆਪਾਂ ਆਏ ਜੀ ਧਾਨ ਕਟਾਉਣ ਵਾਸਤੇ ਉਰੇ, ਚੌਲ ਉਹ ਪਾਤੇ ਬਾਈ ਨਾ ਬਾਸਮਤੀ ਵਾਲੇ। ਸੱਲੋ ਮਾਜਰੇ ਪਹੁੰਚੇ ਬਈ, ਸੱਲੋ ਮਾਜਰੇ। ਬਹੁਤ ਕੰਮ ਤਕੜਾ, ਮਸ਼ੀਨਾਂ ਸਾਰੀਆਂ ਉਰੇ ਫੀਡ ਫੂਡ ਸਾਰੀ ਤਿਆਰ ਹੁੰਦੀ ਹੈ, ਖਾਲੇ ਆਪਣੇ ਆਪ ਤਿਆਰ ਕਰਦੇ ਆ ਬਾਈ। ਉਹ ਕੋਲੂ ਚ ਬੜੇਵੇਂ ਪਾ ਕੇ ਖਾਲੇ ਇਹਨਾਂ ਦੀ ਆਪਣੀ ਆਪਣਾ ਮਾਰਕ ਹੈ ਨਾ ਸਾਰਾ ਕੁਛ, ਇੱਕ ਨੰਬਰ ਚੀਜ਼ ਹੈ ਸਾਰੀ। ਹੁਣ ਗਾਹਾਂ ਗਾਹਾਂ ਸੁਧਾਰ ਆ ਗਿਆ, ਹਰੇਕ ਚੀਜ਼ ਨੂੰ ਕੱਲੀ ਕੱਲੀ ਮੋਟਰ ਹੋ ਗਈ। ਮਸਾਲੇ ਵਾਲੀਆਂ ਲੱਗ ਕੱਲੀ ਕੱਲੀ ਜਿਹੜੀ ਚੀਜ਼ ਚਲਾਉਣੀ ਉਹਨੇ ਮੋਟਰ ਆ। ਆਹ ਹੈ ਇਹਦਾ ਬਟਨ ਵੀ ਇਹਦੇ ਕੋਲੇ ਲਾਇਆ ਪਿਆ। ਨਹੀਂ ਅੱਗੇ ਇੱਕ ਮੋਟਰ ਦਾ ਸਾਰਾ ਕੁਝ ਚੱਲਦਾ ਤਾ। ਬੜਾ ਕੰਮ ਤਕੜਾ ਸਿਸਟਮ ਆ। ਮੈਂ ਕਹਿੰਦਾ ਮਸਾਲੇ ਵਾਲੀ ਹੋਣੀ ਹੈ, ਹੂੰ ਹਲਦੀ ਹੁਲਦੀ ਪੀਂਦੀ ਇਹ। ਆ ਜਨਰੇਟਰ ਇਹਨਾਂ ਕੋਲ ਗੱਡੀ ਦਾ, ਲੇਲੈਂਡ ਦਾ। ਲਓ ਜੀ ਛੱਡਤਾ।
ਮੈਂ ਕਹਿੰਦਾ ਇਹਦੇ ਪੱਖੇ ਦੇ ਪਿੱਛੇ ਦੇ ਪਾਣੀ ਚੱਲੇ ਇਹਦੇ ਪਰ ਤਾਂ ਠੰਡੀ ਹਵਾ ਮਾਰੇ। ਇਹਦੀ ਹੁਣ ਉਹ ਪਰਾਂ ਤੱਕ ਹਵਾ ਜਾਂਦੀ ਹੈ ਜੀ, ਬਹੁਤ ਦੂਰ ਤੱਕ, ਜਿੱਥੇ ਮੋਟਰਸਾਈਕਲ ਖੜਾ ਬਾਹਰ ਮਾਰਦਾ ਹਵਾ ਸਾਰੀ। ਬਹੁਤ ਸਿਰੇ ਦੀ ਹਵਾ। ਇਹਨਾਂ ਕੋਲ ਸੀਰਾ ਸੂਰਾ ਆਪਣਾ ਹੀ ਪੈਂਦਾ ਜੀ ਸਾਰਾ। ਉਹ ਜੁਗਾੜ ਲਿਆਂਦਾ, ਮੋਟਰ ਚੱਕ ਕੇ ਪਾਉਂਦੀ ਆ ਹੁਣ। ਅੱਗੇ ਤਾਂ ਚਲੋ ਮਿਣ ਕੇ ਪਾਉਂਦੇ ਤੇ ਗਾਹਾਂ ਗਾਹਾਂ ਸੁਧਾਰ ਆਈ ਜਾਂਦਾ ਹਰੇਕ ਚੀਜ਼ 'ਚ। ਮੈਂ ਖਾਲਾ ਪਾਣੀ ਤਿਆਰ ਕਰੀ ਵੀ ਨਾ ਜੀ। ਰਵਿੰਦਰ ਰਵਿੰਦਰ ਦੀ ਚ ਆਟਾ ਹੀ ਆਟਾ ਹੀ ਹੈ। ਅੱਛਾ, ਬੇਸਣ ਹੈ, ਬੇਸਣ ਆ ਬਾਈ, ਬੇਸਣ ਪੀਹਦੀ ਆ। ਉਧਰ ਚੱਕੀ ਵੇ ਤੇ ਚੱਲਦਾ, ਇਹਦੇ ਚ ਆਉਂਦਾ, ਇਹ ਕਰਦੀ ਫੇਰ ਪਿਹਾਈ ਇਹਦੀ ਅਸਲੀ। ਬੜਾ ਗਰਾਰੀ ਖਾਨਾ ਲਾਇਆ, ਮੋਟਰ ਦੇ ਇੱਕ ਗਰਾਰੀ, ਦੂਜੇ ਦੂਜੀ ਗਰਾਰੀ। ਲਓ ਬਾਈ, ਚੱਲਦੇ ਆਪਣੇ ਚੌਲ ਵਾਲੇ। ਹਲੇ ਇਹਦੇ ਵਿੱਚ ਚੱਲਣੇ ਆ, ਇਹਨਾਂ ਕਰਨੀ ਅਸਲੀ ਸਫਾਈ ਦਾ। ਉਹ ਬਾਈ ਘੋਰ ਦਾ ਬਹੁਤ ਹੈ। ਬਰਸੀਨ ਵੱਢ ਲਿਆ ਆਪਾਂ ਨੇ ਵੀ ਚੱਲਦੇ ਪਹਿਲਾਂ ਤਾਂ ਐਂ ਲੱਗਦਾ ਬਰਸੀਨ ਵੀ ਨਹੀਂ ਵੱਢਣ ਦੇਣਾ। ਲੱਖ ਰੁਪਏ ਤਾਂ ਬਹੁਤ ਵਧੀਆ। ਆ ਦੇਖੋ, ਆ ਖੜਾ ਐ ਸਿਰ ਦੇ ਉੱਪਰ ਵੀ ਬਣਿਆ ਵਾ ਥੱਲੇ। ਉਹ ਦੇਖੋ ਤੇ ਕਿਹੜਾ ਬਰਬਰੋਲਾ ਹੁੰਦਾ ਨਾ, ਬਰਬਰੋਲੇ ਮੰਗਣ ਬਦਲ ਬਣਿਆ ਵਾ ਵੀ ਪਤਾ ਹੀ ਨਹੀਂ ਹੈਗਾ ਕਿਹੋ ਜਿਹਾ ਹੋਇਆ ਵਾ। ਵੀ ਪਤਾ ਨਹੀਂ ਕੁਦਰਤ ਦੇ ਨਾਲ ਛੇੜਖਾਨੀ ਹੁੰਦੀ ਉਹਦੇ ਕਰਕੇ ਕੁਛ ਇਹ ਵੀ। ਦੇਖਿਆ ਤੁਸੀਂ, ਚਾਰ ਪੰਜ ਦਿਨ ਹੋ ਗਏ, ਬਹੁਤ ਬੱਦਲ ਬੋਲਦਾ ਹੁਣ, ਇੱਧਰ ਨੂੰ ਹੀ ਬੋਲਦਾ ਚਾਰੇ ਪਾਸੇ, ਆ ਸਕਦਾ ਕਿਸੇ ਵੀ ਟਾਈਮ। ਚਲੋ ਬਰਸੀਨ ਤਾਂ ਨਿਬੜ ਗਿਆ, ਦੇਖਦੇ ਆ ਜੇ ਪੈ ਗਿਆ ਹੋਰ ਚਾਰ ਦਿਨ ਅੱਗੇ ਸਹੀ ਵੀ ਕਿਆ ਬਣਦਾ, ਦਿਖਾਉਂਦੇ ਬਾਕੀ ਬਾਈ।
ਉਹ ਜੀ ਕਿੰਨੀਆਂ ਲੱਗ ਗਈਆਂ ਕਿੰਨੇ ਮੋਟੇ ਮੋਟੇ ਜਿਹੀਆਂ। ਇਹ ਕਰੂਗਾ ਕੁਛ, ਹਵਾ ਟਿੱਕੀ ਪਈ ਆ ਵੀ ਜਿਹੜੇ ਹਿਸਾਬ ਨਾਲ। ਬਾਕੀ ਆਪਾਂ ਨੇ ਭਾਈ ਢੋਲ ਅੰਦਰ ਲਾ ਤੇ ਚੱਕ ਕੇ ਸਾਰੇ। ਅੱਗੇ ਆਪਾਂ ਦੋਏ ਭਰਦੇ ਤੇ ਤੂੰ ਰੇਟ ਕਣਕ ਦਾ ਹੁੰਦੇ ਤੇ ਇੱਕ ਤਿੰਨ ਭਰਦੇ ਨੇ। ਧੋਤੇ ਐਨ ਸਾਫ ਸੁਕਾ ਤੇ ਸਵੇਰੇ ਧੁੱਪਾਂ ਦੋ ਵਜੇ ਤੱਕ ਬਹੁਤ ਕੰਮ ਦੀ ਰਹੀ ਹੈ। ਬਾਹਰ ਤਿੰਨ ਕੁ ਵਜੇ ਤੇ ਪਤਾ ਨਹੀਂ ਕਿੱਧਰ ਤੇ ਉੱਠਿਆ ਇੱਕ ਲੱਖ। ਬਹੁਤ ਗੁੰਮ ਸੁੰਮ ਜਿਹਾ ਹੋ ਗਿਆ, ਗੁੰਮ ਸੁੰਮ ਜਿਹਾ ਜਿਹਨੂੰ ਕਹਿੰਦੇ। ਉਹ ਬਾਈ ਜੀ ਵੱਟ ਵੀ ਬਹੁਤ ਹੋ ਗਿਆ, ਜਿੰਨਾ ਕਹਿ ਲਓ ਵੱਟ। ਇਹ ਹਵਾ ਬੰਦ ਹੋ ਗਈ, ਉਹਦੇ ਕਰਕੇ ਵੱਟ ਹੋ ਗਿਆ, ਜਮਾਂ ਨਹੀਂ ਹਿਲਦੇ ਪੱਤੇ। ਬੱਦਲ ਉਹਨਾਂ ਹੀ ਬੜਕਾ ਮਾਰਦਾ, ਜਿੰਨੇ ਉਹ ਗਰਮੀ ਹੁੰਦੀ ਹੈ ਉਹਨੂੰ ਨਹੀਂ ਪਤਾ ਚੱਲਦਾ। ਲਓ ਜੀ ਹੋ ਗਿਆ ਸਟਾਰਟ ਹਲਦੀ ਦੇ। ਉਧਰ ਭਈਆਂ ਦਾ ਹੀ ਫੋਨ ਆ ਗਿਆ, ਭਈਆਂ ਨੂੰ ਹੁਣ ਆਪਾਂ ਨੇ ਜਵਾਬ ਦਿੱਤਾ, ਮਹਾ ਮੀਂਹ ਦੇਖ ਲਓ ਮਾੜਾ ਜਿਹਾ ਇੱਕ ਵਾਰ। ਪਰ ਇਹਨਾਂ ਹੁਣ ਸਲਾਬ ਕਰਦੇ ਨੇ, ਹੁਣ ਬੰਨਣ ਦਾ ਫਾਇਦਾ ਕੋਈ ਨਹੀਂ ਹੈਗਾ ਕਿ ਉਹਨਾਂ ਦਾ ਕੀਲਾ ਬੰਨ ਹੋ ਗਿਆ ਜਿਹਨਾਂ ਦੇ ਬੰਨਦਾ ਦਾ, ਹੁਣ ਆਪਣੇ ਬੰਨਣ ਆਉਣ ਲੱਗੇ ਤੇ ਵੀ ਹੁਣ ਤਾਂ ਥੋੜ੍ਹੀਆਂ ਕਿੰਨੀਆਂ ਗੱਲ ਸੈਸ਼ਨ ਆ ਵੀ ਖੜ ਜਾਣਾ ਜਿੱਥੇ ਚੱਲਦਾ। ਕਹਿਣਾ ਜਿਹੜਾ ਗਿਰਦਾ ਮੋਟਾ ਗਿਰਦਾ ਆ, ਬਿਜਲੀ ਵੀ ਲੱਥਦੀ ਪੂਰੀ ਐਨ ਵੀ ਇਹ ਕਰੂਗਾ ਕੁਛ ਨਾ ਕੁਛ। ਬਹੁਤ ਬੱਦਲ ਹੈ, ਪਟਾਕੇ ਮਾਰਦਾ ਬੱਦਲ ਆ ਵੀ ਪਟਾਕੇ। ਚਲੋ ਦੇਖਦੇ ਜੀ ਕਿਆ ਬਣਦਾ। ਬਾਕੀ ਇੱਧਰ ਢਕੀ ਪਈ ਹਲੇ, ਕੱਲ੍ਹ ਨੂੰ ਢੋਲ ਢੂਲ ਭਰਦੇ ਆ, ਜਿਹੜੀ ਬਚ ਗਈ ਫਿਰ ਆਪਾਂ ਨੰਗੇ ਰਹਿਣੇ ਮੰਡੀ 'ਚ। ਆਹ ਐਲ ਈ ਡੀ ਤਿਆਰ ਆ ਤੁਹਾਡੀ?
ਐਲ ਈ ਡੀ ਤਿਆਰ ਆ ਜੀ, ਬਸ ਇਹਦੀ ਇੱਕ ਸ਼ੀਟ ਆ ਤੇ ਮੰਗਾਈ।
ਅੱਛਾ।
ਜਿਹੜੀ ਗਏ ਤੇ ਸ਼ੀਟ ਲਿਆਂਦੀ ਵੀ ਸੀ ਹੁਣ ਮਾਮਾ ਦੋ ਵੀ ਤੇ
ਹੂੰ। ਅੱਛਾ,
ਘਰ ਦੇ ਗਏ ਵੇ, ਕਹਿੰਦੇ ਦੇਖ ਕੇ ਲੈ ਕੇ ਆਉਂਦੇ ਆ, ਫਿਰ ਕੱਲ੍ਹ ਨੂੰ ਲਾਵਾਂਗੇ ਜੀ।
ਠੀਕ ਹੈ। ਆਹ ਜਿਹੜਾ ਥੋੜਾ ਚਿੱਟਾ ਬੋਰਡ ਆ ਨਾ, ਉਹ ਮਕਾਨ ਨੂੰ ਰੰਗ ਹੋ ਉੱਠਣਾ ਹਨਾ। ਹੁਣ ਤਾਂ ਉਹ ਚਿੱਟਾ ਬੋਰਡ ਮਕਾਨ ਦੇ ਗਲੇ ਰਲ ਗਿਆ।
ਨਾ ਇਹ ਸ਼ੀਟ ਤਾਂ ਫਿਰ ਵੀ ਚਿੱਟੀ ਓ ਲਿਆਂਦੀ ਆ ਜੀ, ਉਹਦੇ ਨਾਲ ਦੀ ਲਿਆਂਦੀ ਪੜਾਈ ਦੀ।
ਅੱਛਾ। ਨਾ ਜਦੋਂ ਉਹ ਕੰਧ ਨੂੰ ਰੰਗ ਹੋ ਜਾਣਾ ਇੱਥੇ, ਫਿਰ ਫਿਰ ਪਤਾ ਫਰਕ ਲੱਗ ਜਾਣਾ ਪੈ ਜਾਣਾ।
ਹਾਂਜੀ,
ਉਹ ਚੀਜ਼ ਵਧੀਆ ਬਣਾਤੀ ਇੱਕ ਨੰਬਰ। ਆਹ ਓਪਨ ਹੀ ਰਹਿਣੇ ਹੈ ਸਾਈਡਾਂ ਵਾਲੇ।
ਇਹ ਓਪਨ ਹੈ ਜੀ।
ਇਹਨੂੰ ਲਾਉਂਗੇ ਕਬਜੇ ਕੁਬਜੇ ਹੁਣ?
ਨਹੀਂ ਜੀ, ਇਹਨਾਂ ਨੂੰ ਬਸ ਕੈਸ਼ਰ ਲੱਗਣਗੇ, ਪੁਸ਼ ਕੈਸ਼ਰ।
ਅੱਛਾ।
ਜਿਹਦੇ ਪਰ ਹੱਥ ਮਾਰੂਗੇ ਤਾਂ ਪੱਲਾ ਬਾਹਰ ਆ ਜਾਊਗਾ। ਫਲੈਕਸੀਬਲ।
ਠੀਕ ਹੈ, ਮੈਂ ਨਿਬੜ ਗਿਆ ਕੰਮ, ਹੁਣ ਰਸੋਈ ਵਾਲਾ ਤਾਂ ਰਹਿ ਗਿਆ ਹੈ।
ਠੀਕ ਹੈ ਜੀ। ਹੋਰ ਜੀ, ਰਸੋਈ ਦਾ ਰਸੋਈ ਵਾਲੇ ਕਰਨਗੇ ਆ।
ਅੱਛਾ, ਮੈਨੂੰ ਵੀ ਦੱਸ ਦਿਓ ਫਿਰ ਰਸੋਈ ਰਸੋਈ ਵਾਲਾ ਕਿੱਕਣਾ ਕਰਨਾ, ਕਿਆ ਕਾਹਦੇ ਬਣਾਉਣਾ।
ਪੂਰੀ ਜੀ, ਕੱਲ੍ਹ ਨੂੰ ਉਰੀ ਆ, ਕੱਲ੍ਹ ਨੂੰ ਤੁਹਾਨੂੰ ਮਿਲ ਜਾਣਾ।
ਹਾਂ, ਬਹੁਤਾ ਸਿਰੇ ਵਾਲਾ ਵੀ ਨਹੀਂ ਬਣਾਉਣਾ, ਬਹੁਤਾ ਥੱਲੇ ਵਾਲਾ ਵੀ ਨਹੀਂ ਬਣਾਉਣਾ, ਗਬਲਾ ਮੇਲ ਆਪਾਂ ਨੂੰ ਰੱਖਣਾ।
ਪੂਰੀ ਜਿੱਦਾਂ ਤੁਸੀਂ ਕਹੋਗੇ, ਜਿੱਦਾਂ ਦਾ ਮਟੀਰੀਅਲ ਤੁਸੀਂ ਉਹ ਕਰਨਾ ਜੀ, ਯੂਜ਼ ਕਰਨਾ,
ਠੀਕ ਹੈ, ਹਾਂ ਵੀ ਆਪਾਂ ਨੇ ਸੈਂਟਰ ਜਿਹੇ ਵਾਲਾ ਪ੍ਰੋਗਰਾਮ ਰੱਖਣਾ ਬਣਾ ਕੇ।
ਕੋਈ ਚੱਕਰ ਨਹੀਂ ਜੀ।
ਉਹ ਅੰਦਰ ਕਿਹੜਾ ਕੰਮ ਲਾਤਾ ਤੁਸੀਂ?
ਹਾਂਜੀ,
ਅੰਦਰ ਕਿੱਲਾਂ ਕੱਢਦਾ ਕੰਧ ਵਿੱਚ।
ਉਹ ਸਰ ਸਫਾਈ ਲੱਗਿਆ ਹੋਇਆ ਕੋਈ ਕੰਮ, ਸਮਾਨ ਚੱਕਣ ਦਾ।
ਅੱਛਾ ਅੱਛਾ,
ਕਰਤਾ ਬੰਦ ਬਾਈ ਉੱਪਰ ਦੇ ਮੈਂ।
ਅੱਛਾ, ਬਾਦਸ਼ਾਹ ਕਰੇ ਆਉਂਦੀ ਕਹਿੰਦਾ ਨਹੀਂ ਤੇ
ਠੀਕ ਹੈ ਠੀਕ ਹੈ।
ਕਰਤਾ ਬੰਦ।
ਵਾਹ ਬਈ ਵਾਹ, ਲਾ ਤੇ ਪੱਕੇ ਪੈਂਚਰ ਹੈ
ਚੱਲ ਮਲ ਸਾਰਾ ਟੂਰਾ ਹੋ।
ਯਾਰ। ਸੱਚ ਇਹਦਾ ਦੱਸ ਵੀ ਇਹਦਾ ਕਿੰਨਾ ਕੁ ਖਰਚਾ ਹੈ ਕੰਮ ਹੈ ਜਿਹੜਾ ਹੈ।
ਹਾਂਜੀ ਹਾਂਜੀ,
ਆਹ ਮੇਰੀ ਵੀਡੀਓ 'ਚ ਬਾਈ ਨੇ ਦੇਖੇ ਤੇ ਕਈਆਂ ਨੇ ਮੈਨੂੰ ਕਮੈਂਟ ਆਏ, ਕਹਿੰਦੇ ਮਾਸੜ ਨੂੰ ਪ੍ਰੈਸ ਵਾਲੇ ਟੇਬਲ ਦਾ ਦੱਸੋ ਜਿਹੜਾ ਕੰਧ 'ਚ ਲਾਇਆ ਵੀ ਕਿੰਨੇ ਖਰਚੇ ਵਾਲਾ ਕੰਮ ਹੈ।
ਇਹਦਾ ਜੀ ਇਹਦਾ ਕੋਈ ਜ਼ਿਆਦਾ ਖਰਚਾ ਨਹੀਂ ਜੀ ਹੈ।
ਹਾਂ, ਮੈਂ ਤਾਂ ਉਹੀ ਕਿਹਾ ਵੀ ਬਹੁਤਾ ਖਰਚ ਨਹੀਂ, ਸਟੈਂਡ ਹੀ ਥੱਲੇ।
ਸਟੈਂਡ ਹੈ ਜੀ ਬਸ, ਉਹਦੇ ਬਾਅਦ ਪਲਾਈ ਆ ਹੋਰ।
ਹਾਂ, ਫੇਰ ਵੀ ਗੈਸ
ਬਾਈ ਜੀ, ਵੱਧ ਤੋਂ ਵੱਧ ਹਜ਼ਾਰ ਰੁਪਇਆ ਖਰਚਾ, ਹਜ਼ਾਰ।
ਹਜ਼ਾਰ ਦਾ। ਇਹ ਸਟੈਂਡ ਕਿੰਨੇ ਕੁ ਦੇ ਆਉਂਦਾ ਭਲਾ? ਸਟੈਂਡ ਕਿੰਨੇ ਕੁ ਦਾ?
ਸਟੈਂਡ ਹੈਗਾ ਜੀ ਪੰਜ ਪੰਜ ਸੌ ਰੁਪਏ
ਪੰਜ ਸੌ ਦੋ ਹਜ਼ਾਰ।
ਦੋਨੇ ਆਉਂਦੇ ਨੇ ਜੀ, ਸੱਟੇ ਆਉਂਦਾ ਪੂਰਾ।
ਠੀਕ ਹੈ ਬਾਈ, ਹਜ਼ਾਰ ਬਾਰਾਂ ਸੌ ਦਾ ਖਰਚਾ। ਇਹ ਚੀਜ਼ ਬਹੁਤ ਵਧੀਆ ਹੈ।
ਇਹਦੇ ਨਾਲ ਇੱਥੇ ਬਾਕਸ ਬਣ ਕੇ ਲੱਗ ਜਾਣੇ ਜੀ, ਪ੍ਰੈਸ ਕਰਨੀ ਉਹਦੇ ਬਾਅਦ ਉਹਦੇ 'ਚ ਖੜੀ ਹੋ ਜਾਣੀ ਹੈ।
ਹਾਂ, ਅੱਛਾ,
ਹਾਂਜੀ,
ਹਾਂ, ਆਹ ਚੀਜ਼ ਆਪਾਂ ਨੂੰ ਤਾਂ ਵੀ ਦਿਖਾਈ ਤੀ। ਮੈਨੂੰ ਕਈਆਂ ਦੇ ਕਮੈਂਟ ਆਏ ਵੀ ਜਾਂਦੇ, ਕਹਿੰਦਾ ਵੀ ਉਹਦਾ ਖਰਚਾ ਦੱਸੋ ਸਾਨੂੰ ਟੇਬਲ ਦਾ।
ਖਰਚਾ ਨਹੀਂ ਜੀ ਯਾਰ, ਇੱਥੇ ਬਸ ਕਲੰਪ ਲੱਗਿਆ ਹੋਇਆ ਜੀ, ਪੰਜ ਸੌ ਸੱਠ ਰੁਪਏ, ਚਾਲੀ ਰੁਪਏ ਦਾ ਕਲੰਪ ਆ ਜੀ ਬਾਕਸ ਦਾ, ਬਾਕੀ ਆਪਣਾ ਰਿਫੰਡ ਕਰ ਦੂਗਾ।
ਇਹਦਾ ਬਾਈ ਬਹੁਤਾ ਖਰਚਾ ਨਹੀਂ ਹੈਗਾ, ਇਹਦਾ ਹਜ਼ਾਰ ਬਾਰਾਂ ਸੌ ਵਾਲਾ ਕੰਮ ਹੈ। ਹਾਂ, ਠੀਕ ਹੈ। ਮੱਕਿਆ ਸਟੈਂਡ ਲੱਗ ਜਾਣਾ ਬਾਈ। ਨਹੀਂ, ਪ੍ਰੈਸ ਵਾਸਤੇ ਹੋਰ ਕੋਈ ਸਮਾਨ ਵਾਸਤੇ ਵਧੀਆ।
ਹੈ ਉਹ ਜ਼ਿਆਦਾ ਉਹ ਨਹੀਂ ਹੈ, ਇਹ ਲਗਭਗ ਸਹੀ ਹੈ ਜੀ ਬਸ।
ਹੂੰ
ਇਹ ਸਪਰਿੰਗ ਹੈ ਜੀ ਲੱਗਿਆ ਵਾ, ਇਹ ਤੋਂ ਸਪਰਿੰਗ,
ਬਸ ਬਸ ਬਸ, ਉਹ ਸਪਰਿੰਗ ਆ ਬਾਈ, ਉਸ ਬੱਸ ਦਾ ਸਟੈਂਡ ਹੋਣਾ। ਠੀਕ ਹੈ।
ਇਹ ਤੋਂ ਬਾਅਦ ਇਹਨੂੰ ਇੱਥੇ ਢਿੱਲਾ ਪੈ ਜਾਣਾ ਜੀ, ਇਹਨੇ ਇੱਥੇ ਆ ਜਾਣਾ ਥੱਲੇ।
ਹੂੰ ਬਸ ਬਸ। ਲੋ ਬਾਈ ਜੀ, ਇਹਨਾਂ ਦਾ ਕੰਮ ਹੋ ਗਿਆ ਨਿਬੜ ਸਾਰਾ, ਇਹ ਸਾਰੇ ਕਮਰੇ ਹੋ ਗਏ ਤਿਆਰ। ਬਾਕੀ ਇੱਧਰ ਰਹਿਣਾ ਦੇ ਵੀ ਤਿਆਰ ਇਹਨਾਂ ਦਾ।
ਇਹ ਵੀ ਹੋ ਗਿਆ ਜੀ, ਫਿਰ ਸਲਾਹ ਇਹ ਚੇਂਜ ਹੋ ਗਈ ਜੀ, ਫਿਰ ਇਹਦਾ ਚੇਂਜ ਹੋਣਾ ਜੀ,
ਅੱਛਾ, ਹਾਂ,
ਫਿਰ ਇੱਕ ਇੱਧਰ ਲਾ ਇਹ ਚੇਂਜ ਹੋਣਾ ਜੀ ਹੁਣ।
ਅੱਛਾ, ਆਹ ਸਰਮਾਇਕਾ ਜਿਹੜਾ ਲਾਇਆ ਉੱਪਰ, ਇਹ ਉਹ ਉਹਦੇ ਨਾਲ ਦਾ ਲਾਉਣਾ ਚਿੱਟਾ ਹੈ।
ਹਾਂਜੀ, ਆ ਆ ਕਰਿਆ ਤਾਂ ਜੀ ਸਿਲੈਕਟ ਹੋ ਜੀ ਜਿੱਦਾਂ ਪਹਿਲਾਂ ਫਰੰਟ ਵਾਲੀ ਤੇ ਲਾਇਆ ਸੀ ਆਪਾਂ ਨੇ,
ਠੀਕ ਹੈ। ਹੂੰ ਹੂੰ
ਆ ਵੀ ਘੈਂਟ ਲੱਗਦਾ ਜੀ, ਆ ਵੀ ਘੈਂਟ ਲੱਗਦਾ ਜੀ,
ਫਿਰ ਹੁਣ ਇਹ ਵੀ ਕੈਂਸਲ ਕਰਤੇ ਇਹਨਾਂ ਨੇ ਵੀ ਇਹ ਲਾਉਣਾ
ਆਹ ਤਾਂ ਬਹੁਤ ਵਧੀਆ ਘੰਟਾ ਲੱਗਦਾ ਤਾ। ਆਹ ਲਾਈਨਾਂ ਜਿਹੀਆਂ ਪਹਿਲਾਂ ਹੀ ਵੱਜੇ ਹੁਣ ਮਾਰੀਆਂ।
ਲੱਗਦਾ ਏ।
ਇਹ ਹੁਣ ਮਾਰ
ਪਹਿਲਾਂ ਵੱਜਿਆ ਨਹੀਂ ਜੀ।
ਅੱਛਾ, ਫਿਰ ਰਿਜੈਕਟ ਕਰਤਾ ਇਹ।
ਰਿਜੈਕਟ ਕਰਤਾ ਜੀ।
ਇਹ ਠੀਕ ਹੈ, ਜਦ ਰਿਜੈਕਟ ਹੋ ਜਾਂਦੀ ਚੀਜ਼ ਬਾਈ, ਫਿਰ ਇਹ ਐਕਣ ਲਾਈਨਾਂ ਮਾਰਨੀਆਂ ਪੈ ਜਾਂਦੀਆਂ। ਫਿਰ ਰਿਜੈਕਟ ਹੋ ਗਿਆ, ਹੁਣ ਆਹ ਲਾਉਣਾ ਤੇ ਵੀ ਰਿਜੈਕਟ ਹੋ ਗਿਆ। ਹੁਣ ਦੇਖਦੇ ਕਿਹੜਾ ਲੱਗਦਾ।
ਹੁਣ ਦੇਖਦੇ ਹਾਂ ਜੀ ਮਾਲਕ ਗਏ ਵੇ ਆ
ਹੁਣ ਗਏ ਵੇ ਮਾਲਕ ਲੈਣ ਵਾਸਤੇ, ਤਾਂ ਹੀ ਦੇਖਿਆ ਉਹਨਾਂ ਨੇ ਉਧਰ ਢੋਲ ਢੂਲ ਬਾਹਰ ਕੱਢੇ ਤੋਂ ਅੰਦਰ ਮੈਂ ਹੀ ਕਰਕੇ ਆ ਕਿਣੀ ਜੇ ਗਿਰਨ ਲੱਗੇ ਜਦ ਮਨ ਨਹੀਂ ਤਾਂ ਗੱਦੇ ਆ ਜਾਣਾ ਤਾਂ ਉਹਨਾਂ ਨੇ ਉਰੇ।
ਜੋ ਲੈ ਕੇ ਆਉਣਾ। ਹਾਂ, ਮੋਹਾਲੀ ਨੂੰ ਗਏ ਵੇ ਜੀ, ਟਾਇਲ ਕਿਚਨ ਦੀ ਟਾਇਲ ਵੀ ਆਉਣੀ ਨੇ ਜੀ, ਉਹਦੇ ਕਰਕੇ ਹੁਣ ਮਾਲਕ ਨਿਕਲੇ ਹੋਏ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਉਹ ਚੀਜ਼ ਥੋੜ੍ਹੀ ਬਹੁਤ ਵਧੀਆ ਬਣੀ ਹੈ ਜੀ। ਥੱਲੇ ਬਾਈ ਕੰਪਿਊਟਰ ਵਾਲਾ ਬਣ ਗਿਆ ਟੇਬਲ, ਕੰਮ ਕਾਰ ਕਰਨੇ ਜਿਕਣਾ ਹੈਗਾ, ਉੱਪਰ ਸਮਾਨ ਰੱਖਣ ਨੂੰ ਬਹੁਤ ਵਧੀਆ ਬਣ ਗਿਆ। ਚਲੋ ਬਾਕੀ ਆ ਸਾਰੀ ਜਾਂ ਸਾਫ ਸਫਾਈ ਹੋ ਜਾਣੀ, ਤਿਆਰੀ ਹੋ ਜਾਣੀ, ਰੰਗ ਕਲਰ ਕੁਲਰ ਹੋ ਜਾਣਾ ਇੱਥੇ ਸਾਰੇ ਐਨ, ਫਿਰ ਵਧੀਆ ਬਣੂਗਾ। ਰਸੋਈ ਦਾ ਸਮਾਨ ਆਇਆ ਵਾ, ਉੱਧਰ ਪਿਆ ਕੁਛ ਅੰਦਰ, ਉਹ ਉਹ ਉੱਧਰ ਪਿਆ, ਉਹ ਇੱਥੇ ਲੱਗਣਾ ਹਲੇ
ਹੋ ਗਿਆ ਬਾਹਰ ਚੱਕ ਦੇ, ਬਹੁਤ ਵਧੀਆ ਲੱਗਦਾ।
ਵੀ। ਪੀਓ ਪੀ ਦਾ ਕੰਮ ਚੱਲਦਾ ਇੱਧਰ ਬਾਹਰ ਆ ਗਏ ਦਰਵਾਜ਼ਿਆਂ 'ਚ ਇੱਥੇ। ਮੈਂ ਵੀ ਇਹਨਾਂ ਦਾ ਸਮਾਨ ਉੱਧਰ ਆਪਣੇ ਬਾੜੇ 'ਚ ਕੱਪੜੇ ਕੁੱਪੜੇ ਸੁੱਕਣੇ ਪਾਏ ਵੇ ਤੇ ਢੋਲ ਢੂਲ ਪਏ ਤੇ ਬਾਹਰ, ਜਦ ਇਹ ਚੱਕਣ ਗਏ ਤਾਂ ਆਪਾਂ ਇੱਧਰ ਨੂੰ ਆਏ ਤੇ ਗੇੜਾ ਮਾਰਨ ਵਾਸਤੇ ਦੇਖ ਕੇ ਆਏ ਵਾਂ ਵੀ। ਚਲੋ ਇਹ ਕਹਿੰਦੇ ਗਏ ਵੇ ਮੋਹਾਲੀ।
ਆਏ ਖੜੇ ਕਰ ਦੇਣੇ ਉੱਪਰ ਨੂੰ।
ਹਾਂ, ਉਹ ਕਰ
ਵਧੀਆ ਬਣੀ ਵੀ ਚੀਜ਼ ਜਿੰਨੀ ਵੀ ਹੈਗੀ ਬਣੀ ਵੀ।
ਪੱਕਾ ਕਰ ਦਈਏ ਬੰਦ ਨਹੀਂ, ਬੰਦ ਕਰਨਾ ਨਹੀਂ।
ਪੱਖਾ ਚੱਲੂਗਾ। ਹਾਂ ਨਾ ਬੰਦ ਨਹੀਂ ਕਰਨਾ।
ਇਹਦੇ ਪਰ ਵੀ ਹਲੇ ਸਰਮਾਇਕਾ ਲੱਗਣਾ ਜੀ, ਫੇਰ ਉੱਠੂਗਾ ਅਸਲੀ ਦਾ। ਬਾਕੀ ਦੇਖੋ ਮੀਂਹ ਵਾਲਾ ਬਾਈ ਕਰਦਾ ਗਿਆ। ਇੱਧਰਲੀ ਵੀ ਸਾਈਡ ਭਰੀ ਪਈ ਆ। ਆਹ ਕਰਤਾ ਰਸੋਈ ਵਾਲਾ ਜੀ ਉਹਨਾਂ।
ਲੋ ਜੀ, ਦੇਖਦੇ ਆ, ਕਹਿੰਦੇ ਬਣਾ ਦਿਓ। ਜੱਗੇ ਦਾ ਟਾਈਮ ਨਹੀਂ ਹੈ ਲੱਗਣਾ, ਮੰਨ ਲਓ ਦੀ ਇੱਕ ਵਜੇ ਦਾ ਲੱਗਿਆ ਵਾ, ਹਲੇ ਕਿੱਲਾ ਹੀ ਨਿਕਲਿਆ, ਪੰਜ ਵੱਜ ਗਏ ਤਕਰੀਬਨ, ਹਲੇ ਦੋ ਕਿੱਲੇ ਹੋਰ ਪਏ ਆ। ਵੀ ਅੱਜ ਤਾਂ ਉੱਥੇ ਨਿਕਲੂਗਾ। ਹੁਣ ਦੇਖਦੇ ਕੱਲ੍ਹ ਕੋਲ ਨੂੰ ਨੰਬਰ ਆਊਗਾ ਕੱਢਣ ਦਾ। ਵੀ ਉਹ ਲੱਗ ਗਿਆ ਸੂਰਜ ਮਾੜਾ ਜਿਹਾ ਨਿਕਲਣ ਇੱਧਰ, ਪਰ ਬੱਦਲ ਚਲੀ ਗਿਆ ਇੱਧਰਲੇ ਪਾਸੇ ਸਾਰੇ ਹੀ। ਆਹ ਇੱਧਰ ਨੂੰ ਬੱਦਲ ਹੈ, ਹਲੇ ਬੋਲਦਾ। ਭਈਏ ਗਏ ਆ, ਕਹਿੰਦੇ ਬੰਨ ਦੇਣੇ ਸਰਦਾਰ ਜੀ, ਫਿਰ ਅਸੀਂ ਹੋਰ ਪਾਸੇ ਜਾਣਾ। ਚਲੋ ਦੇਖਦੇ ਆਪਾਂ ਨਾਲ ਇੱਕ ਵਾਰ ਹੁਣ ਬਣਾ ਦੇਣੀ ਆ, ਕਿਆ ਬਣਦਾ ਕਿਆ ਨਹੀਂ। ਨਿਕਲੂਗੀ ਹੁਣ ਕੱਲ੍ਹ ਨੂੰ ਇਹ। ਆ ਜਾਓ ਆ ਜਾਓ ਆ ਜਾਓ ਫਿਰ ਹਿੰਮਤ ਕਰ। ਲਸਕਦੀ ਬਹੁਤ ਹੈ ਨਾ, ਭਿਓ ਦੇਣੀ ਵੈਸੇ ਕਿ ਹੁਣ ਭਈਏ ਵੀ ਨਹੀਂ ਮੰਨਦੇ ਹੈਗੇ ਵੀ ਨੇੜੇ ਆਏ, ਬਸ ਇਹਨਾਂ ਨੇ ਕੱਲ੍ਹ ਨੂੰ ਮੰਡ ਕੇ ਨਹੀਂ ਨਿਕਲ ਜਾਣਾ। ਲਾਣ ਸੁੱਕਾ ਲਾ ਕਰ ਲੈ ਕਰ ਲੈ, ਸਿੱਧੇ ਜੇ ਕਰ ਲੈ ਸਾਰੇ ਹੀ, ਚੱਕ ਕੇ ਵਿਛਾ ਲਓ ਬਸ।
और सुपड़ा नहीं है जी, इससे हो जाएगा।
ਕਾਹਤੇ ਥੋੜੇ ਆ, ਇੰਨੀਆਂ ਭਰੀਆਂ ਬਣਾ ਬਣਾ ਦਿਓ ਤੁਸੀਂ। ਤੀਹ ਸ਼ੋਭਾ ਇਹ, ਤੀਹ ਭਰੀਆਂ ਤਾਂ ਹੈ ਹੀ ਨਹੀਂ ਇਹ। ਹਾਂ,
ले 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 फटाक से।
ਇਹਨੂੰ ਬੰਨ ਕੇ ਵੱਢਣ ਲੱਗ ਜਾਓ ਜਾ ਕੇ।
वो मना कर
ਆਹ ਭਰੀਆਂ ਬੰਨ ਕੇ ਉੱਥੇ ਵੱਢਣ ਲੱਗ ਜਾਓ, ਉਹਦੇ ਕਣਕ ਖੜੀ ਸਾਹਮਣੇ।
मना कर दिया,
वो मना कर दिया, कहंदा
ਕਿਆ ਕਹਿੰਦਾ?
कहता है अभी नहीं बढ़ना,
हाले नहीं बढ़ने के लिए।
ਕਿਆ ਫਿਰ ਅਸੀਂ ਕਿਆ ਕਰੀਏ ਹੁਣ?
मौसम देख के बढ़ेगा वो
ਨਹੀਂ, ਉਹਨੂੰ ਪੁੱਛੋ ਵੀ ਹੁਣ ਕਿਆ ਕਰੀਏ। ਜੱਗੇ ਜੱਗਾ ਕਹਿੰਦਾ ਇੱਕ ਕਿੱਲਾ ਨਿਕਲਿਆ, ਹਲੇ ਦੋ ਕਿੱਲੇ ਹੋਰ ਪਏ ਕੱਢਣ ਮੂਹਰੇ।
तब तो फिर कल को होगा थोड़े।
ਫੇਰ ਕੱਲ੍ਹ ਨੂੰ ਹੋਊਗਾ, ਕਿੱਥੇ ਆ ਜਾਊਗਾ ਅੱਜ ਆਪਣੇ ਕੋਲ? ਹੋਰ ਥ੍ਰੈਸ਼ਰ ਨਹੀਂ ਕੋਈ ਮਿਲਦਾ ਹੈਗਾ।
ओकर खेत देखले जो साढ़े चार किलो वाला ओकर घर
ना।
ਕਿਹੜਾ ਉਹ ਜਿਹੜਾ ਉਹ ਸਰਦਾਰ ਦੇ ਕਿਹਾ ਪਤਾ?
हाँ जी, जिस रोज ये थे अपना बढ़िया नहीं आया था यहाँ
ਹਾਂ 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 ਉਹਨੂੰ ਹੈਗਾ।
लंबर हैगा वो, फिर फोन मारी एक मिनट।
ਅੱਛਾ, ਉਹਨੇ ਕਿੰਨਾ ਕਰਿਆ? ਸਾਢੇ ਚਾਰ ਕਿੱਲੇ ਕਰਿਆ, ਸਾਢੇ ਤਿੰਨ?
साढ़े चार के में।
साढ़े चार।
ਅੱਛਾ, ਚੱਲ ਪੁੱਛ ਲੈਂਦਾ ਮੈਂ ਉਹਨੂੰ।
ठीक है जी।
ਆ ਗਈ ਬਾਈ ਹਨੇਰੀ, ਲੱਗ ਗਿਆ ਉੜਨ। ਤੂੜੀ ਦਾ ਕਰਿਆ ਅੰਬਰ ਤੇ ਦੇਖੀ ਜਾਂਦੀ ਜੇ ਹਵਾ ਚੱਕੇ ਤਾਂ, ਜੇ ਚੱਕ ਦੇਵੇ ਹਵਾ ਫਿਰ ਤਾਂ ਸਾਰਿਆਂ ਨਾਲ ਤੇ ਲੋਟ ਹੈ, ਕਿਉਂ ਹਵਾ ਚੱਲ ਪਈ ਖਾਸੀ ਜ਼ੋਰ ਹੈ। ਆ ਜਾ ਆ ਜਾ। ਜਿੱਥੇ ਰੁੱਗ ਪਏ ਆ ਉਹ ਜਗ੍ਹਾ ਥੱਲੇ ਗਿੱਲੀ ਪਈ, ਨਹੀਂ ਸੁੱਕ ਗਈ। ਨਾਲੇ ਅਸੀਂ ਦੋ ਵਾਰ ਫੋਲ ਲਈਏ, ਬਾਕੀ ਨਿਕਲੂਗੀ ਕੱਲ੍ਹ ਨੂੰ ਜੇ, ਕਿਉਂ ਜੱਗੇ ਕੋਲ ਹਲੇ ਵੱਧ ਟਾਈਮ ਹੈ ਲੱਗਣਾ। ਆਹ ਦੇਖੋ ਹਵਾ ਕਿਹੜੇ ਹਿਸਾਬ ਨਾਲ ਚੱਲੀ ਹੁਣ। ਪਹਿਲਾਂ ਮੀਂਹ ਥੋੜ੍ਹਾ ਜਿਹਾ ਪਿਆ, ਹਟ ਲਿਆ, ਚਲੋ ਬਚਾਓ ਹੋ ਗਿਆ। ਇੱਧਰ ਨੂੰ ਨਿਕਲਦਾ ਸੂਰਜ, ਉਹ ਵੀ ਗਾਇਬ ਜਿਹਾ ਹੋ ਗਿਆ, ਫਿਰ ਘਟਾ ਹੈ ਬਹੁਤ।
ਇਹ ਹਵਾ ਦੇ ਵਿੱਚ ਤੂੜੀ ਵਾਲੇ ਗਰਿਆਂ ਦਾ ਜ਼ਿਆਦਾ ਖਤਰਾ ਹੁੰਦਾ। ਤੁਹਾਡੇ ਸਾਹਮਣੇ ਪਰੋਲੇ ਹੀ ਉੜੇ ਇੱਕ ਵਾਰ ਆ ਤਾਂ ਚਲੋ ਹਵਾ ਵੇਚ ਜੇ ਦੀ ਹੈ। ਲੋ ਜੀ, ਬੰਨ ਕੇ ਭਰੀਆਂ, ਪੱਚੀ ਕੁ ਭਰੀਆਂ ਹੋਈਆਂ ਉਹਦੇ ਤੇ। ਬਾਕੀ ਦੇਖਦੇ ਆ ਕਿਆ ਕਹਿੰਦਾ ਮੌਸਮ ਵਾਲਾ। ਹੁੰਦਾ ਤਾਂ ਹੈਗਾ ਛਾਈ ਮਾਈ ਜਾ, ਕਦੇ ਹਵਾ ਜੀ ਆ ਜਾਂਦੀ ਹੈ ਵੀ ਨਿਕਲੂਗੀ ਹੁਣ ਕੱਲ੍ਹ ਤੇ ਸ਼ਾਇਦ ਪਰਸੋਂ ਨੂੰ ਨਿਕਲੇ, ਕਿ ਹੁਣ ਲੇਬਰ ਨੇ ਨਹੀਂ ਆਪਾਂ ਨੂੰ ਮਿਲਣਾ ਹੈਗਾ ਕੱਲ੍ਹ ਨੂੰ। ਆ ਫਿਰ ਆਪਾਂ ਆਪਣੇ ਵਾਲੀ ਆਪ ਹੋ ਗੈਲ ਹੋ ਕੱਢ ਲਾਂਗੇ, ਗੈਲ ਲਾ ਕੇ ਜੀ ਇੱਕ ਬੰਦਾ ਹੋਰ ਲਾ ਲਾਂਗੇ, ਜੱਗਾ ਹੈਗਾ ਹੀ ਆ ਵੀ। ਕਿਉਂ ਲੇਬਰ ਨਾਲ ਹੁਣ ਮੰਡੇ ਚਲੀ ਜਾਣਾ ਕੱਲ੍ਹ ਨੂੰ ਕੱਢਣ। ਆਪੇ ਕਹਿ ਕੇ ਬਈ ਇਹ ਕਹਿੰਦੇ ਵੀ ਕੱਲ੍ਹ ਨੂੰ ਟਾਈਮ ਨਹੀਂ ਸਾਡੇ ਕੋਲ, ਲੇਬਰ ਦਾ ਕੰਮ ਨਹੀਂ ਹੈਗਾ ਵੀ। ਚਲੋ ਠੀਕ ਹੈ, ਮਿਲਦੇ ਆ ਜੀ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।